ਮੈਂ ਤਾਂ ਅੱਜ ਬੋਲਣਾ ਵੀ ਨਹੀਂ ਚਾਹੁੰਦਾ ਸੀ, ਮੈਂ ਤਾਂ ਬੋਲਣਾ ਵੀ ਨਹੀਂ ਚਾਹੁੰਦਾ ਸੀਗਾ, ਪਰ ਲੇਕਿਨ ਤੁਸੀਂ ਘਬਰਾਓ ਨਾ ਸਰਦਾਰ ਸਾਹਿਬ, ਮੈਂ ਕੋਈ ਗਲਤ ਗੱਲ ਹੀ ਨਹੀਂ ਕਰ ਰਿਹਾ।
ਪਲੀਜ਼ ਬੋਲੋ। ਨਹੀਂ, ਬੋਲੋ, ਬੋਲੋ ਜੀ।
ਇਹਨਾਂ ਦੇ ਸਾਥੀ ਦੇਬੀ ਦੇ ਉੱਤੇ, ਗੁਰਦੇਵ ਸਿੰਘ ਦੇਬੀ ਦੇ ਉੱਤੇ ਮੁਕੱਦਮਾ ਦਰਜ ਹੁੰਦਾਗਾ ਤਾਂ ਉਸ ਸਮੇਂ ਕਿਹਦੇ ਤਲਵੇ ਚੱਟੇ ਸੀ?
ਤੁਹਾਡੀ ਵਾਰੀ ਆਏਗੀ, ਤੁਹਾਡੀ ਵਾਰੀ ਆਏਗੀ, ਤੁਸੀਂ ਬੋਲ ਲੈਣਾ, ਬੈਠੋ।
ਅਕਾਲੀ ਦਲ ਦੇ ਬਿਕਰਮ ਮਜੀਠੀਏ ਦੇ। ਮਿਸਟਰ, 2015 ਚ ਤੇਰੇ ਤੇ ਪਰਚਾ ਦਰਜ ਹੁੰਦਾ ਸੀ ਤੇ ਕਿਸੇ ਨੂੰ ਕੁਝ ਦੱਸਦਾ, ਕਿਸੇ ਕਿਸੇ ਨੂੰ ਕਹਿੰਦਾ ਕਿ ਇਹਦੇ ਕੋਲੇ ਕੁਆਲੀਫਿਕੇਸ਼ਨ ਨਹੀਂ ਹੈਗੀ।
ਬੋਲੋ ਜੀ।
ਆਪ ਖੁਦ ਪਲੱਸ 2 ਪਾਸ ਹੈਗਾ, ਆਪ ਆਪਣੀ ਬੀਏ ਦੀ ਡਿਗਰੀ ਲੁਕੋ ਕੇ ਰੱਖਦਾਗਾ। ਜੇ ਤੁਸੀਂ ਰਜਵਾੜਿਆਂ ਦੇ ਘਰੇ ਪੈਦਾ ਹੋ ਗਏ ਭਾਈ, ਜੇ ਤੁਹਾਨੂੰ ਸੋਨੇ ਦੇ ਬਿਸਕੁਟਾਂ ਵਾਲੇ ਘਰਾਂ 'ਤੇ ਪੈਦਾ ਹੋ ਗਏ, ਭਈ ਸਾਡਾ ਕੀ ਕਸੂਰ ਆ? ਮੈਂ ਤਾਂ ਅੱਜ ਬੋਲਣਾ ਵੀ ਨਹੀਂ ਚਾਹੁੰਦਾ ਸੀ, ਮੈਂ ਤਾਂ ਬੋਲਣਾ ਵੀ ਨਹੀਂ ਚਾਹੁੰਦਾ ਸੀਗਾ।
ਪਲੀਜ਼ ਬੋਲੋ। ਨਹੀਂ, ਬੋਲੋ, ਬੋਲੋ
ਜਦੋਂ ਮਾਨਯੋਗ ਲੀਡਰ ਆਫ the opposition ਸਾਹਿਬ ਨੇ ਇਤਿਹਾਸ ਦੇ ਪੰਨਿਆਂ ਦੀ ਗੱਲ ਕੀਤੀ ਕਿ ਇਤਿਹਾਸ ਦੇ ਅੰਦਰ ਕੀ ਕੁਝ ਹੋਇਆਗਾ, ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਹੇ ਹਾਂ ਸਰ। ਅੱਜ ਅਸੀਂ ਪਵਿੱਤਰ ਸਾਡੇ ਧਾਰਮਿਕ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਨੂੰ ਪ੍ਰੋਟੈਕਟ ਕਰਨ ਦੇ ਲਈ, ਬਚਾਉਣ ਦੇ ਲਈ ਗੱਲ ਕਰ ਰਹੇ ਹਾਂ। ਸੋ ਸਾਨੂੰ ਇਤਿਹਾਸ ਦੇ ਅੰਦਰ ਜਾਣਾ ਚਾਹੀਦਾ, ਹਿਸਟਰੀ ਦੇ ਅੰਦਰ ਜਾਣਾ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ। ਮੈਂ ਜਿਹੜੀਆਂ ਆਤਮਾਵਾਂ ਇਸ ਦੁਨੀਆ ਤੋਂ ਚਲੀਆਂ ਗਈਆਂ, ਮੈਂ ਉਹਨਾਂ ਦਾ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕਿੰਨਾ ਕੁ ਜੁਰਮ ਕੀਤਾ ਜਾਂ ਕੀ ਕੀਤਾ। ਮੈਂ ਤਾਂ ਸਿਰਫ ਇਤਿਹਾਸਕ ਤੌਰ ਤੇ ਕੁਝ ਪੱਖ ਪੇਸ਼ ਕਰ ਰਿਹਾ ਕਿ ਉਹ ਵੀ ਉਸ ਸਮੇਂ ਸਰਕਾਰਾਂ ਵਿੱਚ ਸੀਗੇ, ਉਹਨਾਂ ਦੇ ਪਿੰਡਾਂ 'ਚ ਘਟਨਾਵਾਂ ਹੋਈਆਂ, ਉੱਥੇ ਇਲਾਕੇ 'ਚ ਘਟਨਾਵਾਂ ਹੋਈਆਂ, ਕਿਸ ਤਰ੍ਹਾਂ ਸਿੱਖ ਸੰਗਤ ਨੇ ਇਕੱਠੇ ਹੋ ਕੇ ਉਸ ਪਿੰਡ ਦੇ ਅੰਦਰ ਉਸ ਗੇਟ ਦਾ ਨਿਰਮਾਣ ਕਰਾਇਆ ਔਰ ਉਹਦਾ ਅਰਦਾਸ ਹੋਈ ਕਿ ਹਾਂ, ਜਿਹੜਾ ਵੀ ਲੋਕ ਲੰਘਿਆ ਕਰਨਗੇ ਉਹ ਘੱਟੋ ਘੱਟ ਐਟਲੀਸਟ ਬਲਧੀਰ ਸਿੰਘ ਜੀ ਨੂੰ ਨਮਸਕਾਰ ਕਰਕੇ ਤਾਂ ਲੰਘਿਆ ਕਰਨਗੇ। ਗੱਲ ਤਾਂ ਇੱਥੇ ਇੰਨੀ ਕੁ ਆ, ਗੱਲ ਇਹ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਦੋਸ਼ੀ ਠਹਿਰਾ ਰਿਹਾ, ਪਰ ਲੇਕਿਨ ਤੁਸੀਂ ਘਬਰਾਓ ਨਾ ਸਰਦਾਰ ਸਾਹਿਬ, ਮੈਂ ਕੋਈ ਗਲਤ ਗੱਲ ਹੀ ਨਹੀਂ ਕਰ ਰਿਹਾ।
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ ਜੀ।
ਮੈਂ ਤਾਂ ਕਹਿੰਦਾ ਤੁਹਾਡੇ ਤਾਂ ਪਿਤਾ ਜੀ ਬੜੇ ਬੜੇ ਉਹ ਸੀਗੇ ਉਸੇ ਸਮੇਂ ਦੇ ਤੇ ਸਾਈਨ।
ਆਪਣਾ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ। ਆਪਣਾ ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੋਈ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾ, ਰਿਕਾਰਡ ਨਾ ਕੀਤਾ ਜਾਵੇ। ਤੁਸੀਂ ਬੈਠੋ। ਚੀਮਾ ਜੀ, ਬੋਲੋ।
ਤੁਸੀਂ ਏਦਾਂ ਕਰੋ, ਤੁਸੀਂ ਸਪੀਕਰ ਸਾਹਿਬ, ਸਪੀਕਰ ਸਾਹਿਬ ਏਦਾਂ ਕਰੋ, ਲਾਸਟ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਾਂ ਕਢਾ ਲਿਓ, ਦੇਖ ਲਿਓ ਕਿੰਨਾ ਕੁ ਬੋਲਦਾ ਸੀਗਾ।
ਚੀਮਾ ਜੀ, ਚੀਮਾ ਜੀ, ਬੋਲੋ ਸਰ।
ਇਹ ਤਾਂ ਅਕਾਲੀ ਦਲ ਦੇ ਤਲਵੇ ਚੱਟਦਾ ਸੀਗਾ ਜਦੋਂ 15 ਚ ਦੇ ਪਰਚਾ ਦਰਜ ਹੋਇਆ। ਜਦੋਂ 2015 ਚ ਮੈਨੂੰ ਥੋੜਾ ਜਿਹਾ ਹੁਣ ਹਟ ਕੇ ਮੈਂ ਗੱਲ ਕਰਨੀ ਚਾਹਾਂਗੇ, ਬੋਲਣ ਹੀ ਲੱਗੇ ਇਹ ਸਰਦਾਰ ਜੀ ਬੋਲਣ ਲੱਗੇ, ਮੈਂ ਇਹਨਾਂ ਨੂੰ ਹਟ ਕੇ ਦੱਸ ਦਿਆਂ ਕਿ ਇਹਨਾਂ ਦਾ ਕੀ ਕਿਰਦਾਰ ਰਿਹਾਗਾ ਤੇ ਕੀ ਕੀ ਕਿਰਦਾਰ ਰਿਹਾ, ਮੈਂ ਦੱਸ ਹੀ ਦਿੰਨਾਗਾ। ਮਿਸਟਰ, ਤੁਸੀਂ ਸ਼ਾਂਤ ਰਹੋ, ਤੁਹਾਡਾ ਕਿਰਦਾਰ ਮੈਂ ਦੱਸ ਦੇਣਾ।
ਜਦੋਂ 2015 ਦੇ ਅੰਦਰ ਸਪੀਕਰ ਸਾਹਿਬ, ਇਹਨਾਂ ਦੇ ਸਾਥੀ ਦੇਬੀ ਦੇ ਉੱਤੇ, ਗੁਰਦੇਵ ਸਿੰਘ ਦੇਬੀ ਦੇ ਉੱਤੇ ਮੁਕੱਦਮਾ ਦਰਜ ਹੁੰਦਾਗਾ, ਤਾਂ ਉਸ ਸਮੇਂ ਕਿਹਦੇ ਤਲਵੇ ਚੱਟੇ ਸੀ?
ਤੁਹਾਡੀ ਵਾਰੀ ਆਏਗੀ, ਤੁਹਾਡੀ ਵਾਰੀ ਆਏਗੀ, ਤੁਸੀਂ ਬੋਲ ਲੈਣਾ, ਬੈਠੋ, ਮਿਲੇਗਾ ਤੁਹਾਨੂੰ ਟਾਈਮ ਜੀ।
ਅਕਾਲੀ ਦਲ ਦੇ ਬਿਕਰਮ ਮਜੀਠੀਏ ਦੇ। ਕਿਹਦੇ ਤਲਵੇ ਚੱਟੇ ਸੀ? ਸੁਖਬੀਰ ਸਿੰਘ ਬਾਦਲ ਦੇ। ਕਿਹਦੇ ਤਲਵੇ ਚੱਟੇ ਸੀ? ਪ੍ਰਕਾਸ਼ ਸਿੰਘ ਬਾਦਲ ਦੇ। ਮਿਸਟਰ, 2015 ਚ ਤੇਰੇ ਤੇ ਪਰਚਾ ਦਰਜ ਹੁੰਦਾ ਸੀ, ਤੂੰ ਢਾਈ ਢਾਈ ਘੰਟੇ ਡਰੱਗ ਸਮਗਲਰਾਂ ਦੇ ਨਾਲ ਗੱਲ ਕਰਦਾ ਸੀ। ਇਹ ਇੱਕ ਰਿਕਾਰਡ ਹੈ, it's a fact. Mister 2015 ਦੇ ਅੰਦਰ ਇਹ ਰੱਖਤਾ ਕਿ ਤੇਰੇ ਦੁਆਰਾ ਨੋਮੀਨੇਟਡ ਮਿਸਟਰ ਸੁਖਪਾਲ ਸਿੰਘ ਜੀ, ਤੁਹਾਡੇ ਦੁਆਰਾ ਨੋਮੀਨੇਟਡ ਗੁਰਦੇਵ ਸਿੰਘ ਦੇਬੀ ਤੇ ਮੁਕੱਦਮਾ ਦਰਜ ਹੋਏ।
ਆਪਾਂ ਮੰਤਰੀ ਜੀ ਮੁੱਦੇ ਤੇ ਰਹੀਏ, ਮੁੱਦੇ ਤੇ
ਨਹੀਂ ਸਰ, ਇਹ ਲੱਗੇ ਨੇ, ਮੈਂ ਮੁੱਦੇ ਤੇ ਵੀ ਆਉਣਾਗਾ, ਮੈਂ ਮੁੱਦੇ ਤੇ ਵੀ ਬੋਲਣਾ ਚਾਹੁੰਦਾਗਾ, ਪਰ ਲੇਕਿਨ ਹਰ ਵਾਰ ਉਹ ਵਿਅਕਤੀ ਕਦੇ ਕਿਸੇ ਨੂੰ ਬੰਧੂਆ ਮਜ਼ਦੂਰ ਦੱਸਦਾਗਾ।
ਤੁਸੀਂ ਬੈਠੋ ਜੀ। ਤੁਸੀਂ ਸਾਰੇ ਮਾਨਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹਰੇਕ ਨੂੰ ਮੌਕਾ ਮਿਲੇਗਾ, ਤੁਹਾਨੂੰ ਮੌਕਾ ਮਿਲੇਗਾ।
ਠੀਕ ਹੈ, ਰਜਵਾੜਿਆਂ ਦੇ ਘਰ 'ਚ ਪੈਦਾ ਹੋਇਆ ਹੋਊਗਾ, ਅਸੀਂ ਗਰੀਬਾਂ ਦੇ ਘਰ 'ਚ ਪੈਦਾ ਹੋਏ ਆਂਗੇ।
You will have an opportunity for rebuttal.
ਆ ਸਾਡੇ ਸਾਰੇ ਲੋਕ ਗਰੀਬਾਂ ਦੇ ਘਰ 'ਚ ਪੈਦਾ ਹੋਏ ਨੇਗੇ।
ਤੁਹਾਨੂੰ ਮੌਕਾ ਦਿੱਤਾ ਜਾਏਗਾ, ਇਹ ਨਹੀਂ ਹੁਣੇ ਨਹੀਂ।
ਇਹ ਰਜਵਾੜਿਆਂ ਦੇ ਘਰ 'ਚ ਪੈਦਾ ਹੋਇਆਗਾ, ਕਦੇ ਕਿਸੇ ਨੂੰ ਬੰਧੂਆ ਮਜ਼ਦੂਰ ਦੱਸਦਾਗਾ, ਕਦੇ ਕਿਸੇ ਨੂੰ ਕੁਝ ਦੱਸਦਾ, ਕਿਸੇ ਕਿਸੇ ਨੂੰ ਕਹਿੰਦਾ ਕਿ ਇਹਦੇ ਕੋਲੇ ਕੁਆਲੀਫਿਕੇਸ਼ਨ ਨਹੀਂ ਹੈਗੀ।
Let him complete, let him complete. ਜੀ ਬੋਲੋ, ਬੋਲੋ ਜੀ।
ਆਪ ਖੁਦ ਪਲੱਸ 2 ਪਾਸ ਹੈਗਾ, ਆਪ ਆਪਣੀ ਬੀਏ ਦੀ ਡਿਗਰੀ ਲੁਕੋ ਕੇ ਰੱਖਦਾਗਾ।
ਚਲੋ ਤੁਸੀਂ ਆਪਾਂ ਮੰਤਰੀ ਜੀ, ਆਪਾਂ ਗੱਲ ਬੜੇ ਮੁਕੱਦਸ, ਇੱਕ ਮਿੰਟ, ਮੈਨੂੰ ਇੱਕ
ਨਹੀਂ ਨਹੀਂ ਨਹੀਂ, ਮਾਈਕ ਦਾ ਇਹਦਾ ਮਾਈਕ ਵੀ ਨਹੀਂ ਨਹੀਂ, ਇੱਕ ਮਿੰਟ, ਅੱਜ ਮਾਈਕ ਔਨ ਵੀ ਕਰੋ, ਇਹਨਾਂ ਦਾ ਮਾਈਕ ਔਨ ਵੀ ਕਰੋ, ਮੈਂ ਦੱਸ ਦਾਂਗਾ ਪੰਜਾਬ ਦੇ ਲੋਕਾਂ ਨੂੰ।
ਮੰਤਰੀ ਜੀ ਆਪਣਾ ਇੱਕ ਮਿੰਟ, ਬੰਦ ਕਰੋ ਜੀ, ਬੰਦ ਕਰੋ, ਬੰਦ ਕਰੋ।
ਆਹ ਜਿਹੜੀ ਨਾ ਮੈਂ ਡੀਏ ਵੀ, ਇੱਕ ਮਿੰਟ ਸਰ।
ਮੰਤਰੀ ਜੀ ਇੱਕ ਮਿੰਟ ਬੈਠੋ, ਬੈਠੋ, ਤੁਸੀਂ ਬੈਠੋ ਜੀ। ਮੈਂ ਬੇਨਤੀ ਕਰਦਾ ਵੀ ਆਪਾਂ ਬਿੱਲ ਤੇ ਡਿਸਕਸ ਕਰੀਏ, ਕਿਰਪਾ ਕਰਕੇ ਬਿੱਲ ਤੇ ਡਿਸਕਸ ਕਰੀਏ। ਬਹੁਤ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਬਿੱਲ ਹੈ, ਬਹੁਤ ਜ਼ਰੂਰੀ ਬਿੱਲ ਹੈ, ਇਹਦੀ ਸੀਰੀਅਸਨੈਸ ਬਰਕਰਾਰ ਕਰਕੇ ਰੱਖੀਏ। ਸਰਦਾਰ ਹਰਪਾਲ ਸਿੰਘ ਚੀਮਾ ਜੀ। ਜੀ
ਮਾਨਯੋਗ ਸਪੀਕਰ ਸਾਹਿਬ, ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਮੈਂ ਸਿਰਫ ਇਤਿਹਾਸ ਦੇ ਪੰਨਿਆਂ ਦੀ ਗੱਲ ਕਰ ਰਿਹਾ ਸੀ, ਕਿਉਂਕਿ ਜਦੋਂ ਮੈਂ ਦੇਖਦਾ ਹੁੰਨਾ ਕਈ, ਕਿਉਂਕਿ ਕੁਝ ਇਸ ਤਰ੍ਹਾਂ ਦੇ YouTube channel ਨੇ ਜਿਨ੍ਹਾਂ ਉੱਤੇ ਜੇ ਕਿਸੇ ਨੂੰ ਕਹਿ ਦਿੰਦੇ ਨੇ ਇਹ ਬੰਧੂਆ ਮਜ਼ਦੂਰ ਨੇ, ਕੀ ਦਲਿਤਾਂ ਦੇ ਬੱਚੇ ਹੀ ਬੰਧੂਆ ਮਜ਼ਦੂਰ ਨੇ? ਜੇ ਤੁਸੀਂ ਰਜਵਾੜਿਆਂ ਦੇ ਘਰੇ ਪੈਦਾ ਹੋ ਗਏ ਭਾਈ, ਜੇ ਤੁਹਾਨੂੰ ਸੋਨੇ ਦੇ ਬਿਸਕੁਟਾਂ ਵਾਲੇ ਘਰਾਂ 'ਤੇ ਪੈਦਾ ਹੋ ਗਏ, ਬਈ ਸਾਡਾ ਕੀ ਕਸੂਰ ਆ? ਸਾਡਾ ਕੀ ਕਸੂਰ ਆ? ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਅਧਿਕਾਰ ਦੇਤਾ ਤੇ ਅਸੀਂ ਇਸ ਵਿਧਾਨ ਸਭਾ 'ਚ ਆ ਕੇ ਤੁਸੀਂ ਕਦੇ ਕਿਸੇ ਨੂੰ ਕੁਛ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕੁਛ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕੁਛ ਕਹਿ ਦਿੰਦੇ ਹੋ। ਤੁਸੀਂ ਝੂਠ ਬੋਲਦੇ ਰਹਿੰਦੇ ਹੋ। ਮੈਂ ਤਾਂ ਤੁਹਾਡਾ ਥੋੜਾ ਜਿਹਾ ਕਿੱਸਾ ਰੱਖ ਰਿਹਾ, ਤੜਫੋ ਨਾ ਮਿਸਟਰ ਬਾਜਵਾ, ਸੌਰੀ ਮਿਸਟਰ ਖਹਿਰਾ, ਤੜਫੋ ਨਾ।
ਮੈਨੂੰ ਖਹਿਰਾ ਸਾਹਿਬ, ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ ਹੈ, ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ ਹੈ।
ਆ ਮੈਂ ਤਾਂ ਤੁਹਾਡੀਆਂ ਡਿਗਰੀਆਂ ਦੀ ਗੱਲ ਕਰਦਾ। ਸਾਨੂੰ ਕਹਿੰਦੇ ਹੋ, ਕਹਿੰਦੇ ਦੜਬੇ ਵਕਾਲਤ ਕਰਦਾ ਹੋਊਗਾ,
Let him complete. ਤੁਸੀਂ ਬੈਠੋ, let him complete. Let me decide that, let me decide that.
ਕਹਿੰਦਾ ਦੜਬੇ ਮਤਲਬ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜ ਕੇ ਆਇਆ, ਇਹੀ ਨਹੀਂ ਪਤਾ ਕਿ ਦੜਬੇ ਅਦਾਲਤਾਂ ਨਹੀਂ ਹੈਗੀਆਂ।
No, no,
This is ਇਸ type the information ਆ, ਕਿੰਨਾ ਝੂਠ ਬੋਲਦਾ।
this ਇੱਕ ਮਿੰਟ ਮੰਤਰੀ ਜੀ, ਜੀ ਬਾਜਵਾ ਸਾਹਿਬ।
ਇੱਕ ਮਿੰਟ।
ਬਾਜਵਾ ਸਾਹਿਬ।
ਮੇਰੀ ਗੁਜ਼ਾਰਿਸ਼ ਸਰ ਇਹ ਹੈ, ਬਹੁਤ ਗੰਭੀਰ ਸੰਜੀਦਾ ਮੁੱਦਾ ਹੈ। ਮੈਂ ਇੱਕ ਮਿੰਟ ਐਫਐਮ ਸਾਹਿਬ, ਐਫਐਮ ਸਾਹਿਬ, ਮੈਂ ਸਰ
ਆਪਣਾ ਮੰਤਰੀ ਜੀ,
ਮੈਂ ਐਫਐਮ ਸਾਹਿਬ ਨੂੰ ਰਿਕਵੈਸਟ ਕਰਾਂਗਾ।
ਮੰਤਰੀ ਜੀ, ਮੰਤਰੀ ਜੀ, ਮੰਤਰੀ ਜੀ, ਪਲੀਜ਼ ਪਲੀਜ਼ ਸਿਟ ਡਾਊਨ।
ਮੇਰੀ ਬੇਨਤੀ ਹੈ ਸਪੀਕਰ ਸਾਹਿਬ, let us not go personal.
ਜੀ ਜੀ, ਯਾ ਬਿਲਕੁਲ ਠੀਕ,
ਮੇਰੀ ਬੇਨਤੀ ਹੈ ਐਫਐਮ ਸਾਹਿਬ ਨੂੰ ਵੀ, let us not go personal. ਇਹ ਗੱਲ ਤੇ ਬਾਹਰ ਵੀ ਹੋ ਸਕਦੀ, ਅਸੈਂਬਲੀ ਖਤਮ ਹੋਏਗੀ, ਆ ਬਾਹਰ ਪੋਡੀਅਮ ਲੱਗਿਆ ਜੀ ਪ੍ਰੈਸ ਦਾ, ਉੱਥੇ ਵੀ ਚਾਰਜ ਲਾ ਲੈਣ, ਉਹ ਆਪਣੇ ਆਪ ਗੱਲ ਕਰ ਸਕ।
ਬੈਠੋ ਬੈਠੋ, ਬਿਲਕੁਲ ਠੀਕ, ਬੈਠ, ਹੋ ਗਿਆ, ਹੋ ਗਿਆ। Done sir, done sir, thank you, thank you. ਸਰਦਾਰ ਦੇਖੋ ਜੀ ਗੱਲ, ਆਪ ਬੈਠੋ ਤੁਸੀਂ, ਬਸ ਹੋ ਗਿਆ ਜੀ, ਹੋ ਗਿਆ, ਬਿਲਕੁਲ ਠੀਕ। ਮੰਤਰੀ ਜੀ, ਮੰਤਰੀ ਜੀ, ਜੀ ਜੀ ਬੈਠੋ, ਠੀਕ ਹੈ ਜੀ, ਆਪਾਂ ਅੱਗੇ ਚੱਲਣ ਦੀ, ਆਪਾਂ ਡਿਸਕਸ਼ਨ ਚੱਲਣ ਦੀ ਜੀ, ਬਿੱਲ ਤੇ ਆ ਜਾਓ ਜੀ।
ਚਲੋ ਠੀਕ ਹੈ ਜੀ, ਮੈਂ ਡਿਗਰੀ ਤੇ ਗੱਲ ਨਹੀਂ ਕਰਦਾ, ਮੈਂ ਕਿਸੇ ਤਰ੍ਹਾਂ ਦੀ ਗੱਲ ਕਰਦਾ, ਪਰ ਮੈਂ ਇੰਨੀ ਗੱਲ ਜ਼ਰੂਰ ਕਰਨੀ ਚਾਹੂੰਗਾ।
ਜੀ
ਮੈਂ ਚਲੋ ਸ਼ਾਂਤ, ਚਲੋ ਸ਼ਾਂਤ, ਸ਼ਾਂਤ। ਬਾਜਵਾ ਸਾਹਿਬ, ਮੈਂ ਨਾ ਗੱਲ ਨਹੀਂ ਕਰਨੀ ਚਾਹੁੰਦਾ ਸੀ। ਮੈਂ ਦੇਖਦਾਗਾ ਕਿ ਹਰ ਰੋਜ਼ ਅਨਸੈਸਰਲੀ ਕਦੇ ਕਿਸੇ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਇਹ ਅਨਪੜ੍ਹ ਆ, ਕਦੇ ਕੁਛ ਆ, ਕੁਛ ਨੂੰ ਆਉਂਦਾ ਨਹੀਂ ਕੁਛ। ਮੈਂ ਬੜੀ ਰਿਸਪੈਕਟਫੁਲੀ ਗੱਲ ਕਰਦਾਗਾ। ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਸਰਦਾਰ ਜੀ। ਮੈਂ ਸਰਦਾਰ ਜੀ ਗੱਲ ਮੈਂ ਇਸੇ ਤੇ ਗੱਲ ਕਰ ਰਿਹਾਗਾ, ਮੈਂ ਇਸੇ ਤੇ ਗੱਲ ਕਰ ਰਿਹਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ, ਮੈਂ ਇਤਿਹਾਸਿਕ
ਦੇਖੋ ਇੱਕ ਮਿੰਟ, ਮੈਂ ਇੱਕ ਬੇਨਤੀ ਕਰਦਾ ਮੰਤਰੀ ਜੀ, ਮੰਤਰੀ ਜੀ ਇੱਧਰ ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੰਤਰੀ ਜੀ ਚੇਅਰ ਨੂੰ ਐਡਰੈਸ ਕਰੋ ਕਿਰਪਾ ਕਰਕੇ।
ਰਿਹਾਗਾ ਕਿਉਂਕਿ ਬਾਜਵਾ ਸਾਹਿਬ ਨੇ ਇਤਿਹਾਸ ਕਿਹਾਗਾ। ਮੈਂ ਤਾਂ ਫੈਕਟ ਤੇ ਸਾਡੇ ਬੰਦੇ ਬੋਲਣਗੇ, ਸਾਡੇ ਬੰਦੇ ਬੋਲਣਗੇ, ਸਾਡੇ ਬੰਦੇ ਫੈਕਟਸ ਤੇ ਬੋਲਣਗੇ। ਮੈਂ ਤਾਂ ਸਿਰਫ ਔਰ ਸਿਰਫ ਫੈਕਟ ਦੱਸ ਰਿਹਾ, ਹਿਸਟਰੀ ਦੱਸ ਰਿਹਾ ਯਾਰ। ਕਿਉਂ ਡਰਦੇ ਹੋ?
ਆਪਾਂ ਅੱਗੇ ਮੰਤਰੀ ਜੀ ਚੇਅਰ ਨੂੰ ਐਡਰੈਸ ਕਰੋ।
ਹਿਸਟਰੀ ਦੱਸਦੇ ਹੋ, ਕਿਉਂ ਤੜਫ ਰਹੇ ਹੋ ਜਨਾਬ? ਐ ਨਾ ਡਰੋ, ਐ ਨਾ ਤੜਫੋ। ਮੈਂ ਸਿਰਫ ਹਿਸਟਰੀ ਦੱਸ ਰਿਹਾ, ਐ ਨਾ ਤੜਫੋ। ਉਹ ਨਾ ਡਰਿਆ ਕਰੋ, ਨਾ ਡਰਿਆ ਕਰੋ। ਉਹ ਮੈਂ ਕਿਹਾ ਨਾ ਡਰਿਆ ਕਰੋ। ਅਸੀਂ ਨਹੀਂ, ਉਹ ਯਾਰ ਅਸੀਂ ਕਦੋਂ ਕਹਿੰਦੇ ਆ ਕਿ ਤੁਹਾਡੇ ਦੋਸ਼ੀਆਂ ਨਾਲ ਸੰਬੰਧ ਨੇ?
ਆਪਾਂ ਮੰਤਰੀ ਜੀ, ਸਰਦਾਰ ਹਰਪਾਲ ਸਿੰਘ ਚੀਮਾ ਜੀ ਚੇਅਰ ਨੂੰ ਐਡਰੈਸ ਕਰੋ।
ਇਹ ਤਾਂ ਫਾਈਲਾਂ ਬੋਲਦੀਆਂ ਨੇਗੀਆਂ ਕਿ ਤੁਸੀਂ ਢਾਈ ਢਾਈ ਘੰਟੇ ਗੱਲਾਂ ਕਰਦੇ ਸੀ ਚੋਰਾਂ ਦੇ ਨਾਲ, ਸਮਗਲਰਾਂ ਦੇ ਨਾਲ, ਇੰਟਰਨੈਸ਼ਨਲ ਸਮਗਲਰ। ਮੈਂ ਤਾਂ ਕੁਝ ਨਹੀਂ ਕਹਿੰਦਾ ਹੈਗਾ। ਪ੍ਰਗਟ ਸਿੰਘ ਜੀ ਸਮਝਾਇਆ ਕਿ ਤੁਹਾਡੇ ਨਾਲ ਪੈਂਦੇ ਨੇ।
ਆਓ ਜੀ ਬੋਲੋ।
ਮੇਰੀ ਬੇਨਤੀ ਹੈ, ਤੁਸੀਂ ਸਿਆਣੇ ਹੋ, ਪਲੀਜ਼ ਸਮਝਾ ਦਿਆ ਕਰੋ।